ਹਾਂਜੀ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਨਵੇਂ ਸਾਲ ਦੀਆਂ ਵਧਾਈਆਂ ਜੀ। ਅੱਜ ਮੈਂ ਕੀਤਾ ਗੁਰੂ ਪਾਤਸ਼ਾਹ ਦੀ ਕਿਰਪਾ ਨਾਲ ਜੋ ਆਪਣਾ YouTube ਦਾ ਛੋਟਾ ਜਿਹਾ ਪਰਿਵਾਰ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਆਪਾਂ ਨੂੰ ਜੋੜਿਆ ਹੈ, ਸੰਗਤ ਨੂੰ ਨਵੇਂ ਸਾਲ ਦੀਆਂ ਆਗਮਨ ਦੀਆਂ ਵਧਾਈਆਂ ਦਿੱਤੀਆਂ ਜਾਣ। ਸੋ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਚਰਨਾਂ ਵਿੱਚ ਇਹੀ ਅਰਦਾਸ ਕਰਦਾ ਜੀ ਕਿ ਆਪ ਜੀ ਪਰਿਵਾਰ ਨੂੰ ਗੁਰੂ ਪਾਤਸ਼ਾਹ ਜੀ ਹਮੇਸ਼ਾ ਤੰਦਰੁਸਤੀਆਂ ਬਖਸ਼ਣ ਜੀ, ਬਖਸ਼ਣ ਜੀ। ਨਵੇਂ ਸਾਲ ਦੇ ਆਗਮਨ ਉੱਪਰ ਜੀ ਦਰਸ਼ਨ ਕਰਨ ਜਾ ਰਹੇ ਹਾਂ ਫਤਿਹਗੜ੍ਹ ਸਾਹਿਬ, ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਚਰਨਾਂ ਦੇ ਵਿੱਚ ਨਮਸਕਾਰ ਕਰਦੇ ਉਹਨਾਂ ਦਾ ਕੋਟਾ ਅਸੀਂ ਸੁੱਖਾਂ ਆਰਾਮ ਨਾਲ ਭਰੀ ਜ਼ਿੰਦਗੀ ਬਤੀਤ ਕਰ ਰਹੇ ਹਾਂ। ਜੇ ਗੁਰੂ ਦਸ਼ਮੇਸ਼ ਦੇ ਲਾਲ ਕੁਰਬਾਨੀ ਨਾ ਕਰਦੇ ਤਾਂ ਆਪਾਂ ਨੂੰ ਅਜਿਹੀ ਜ਼ਿੰਦਗੀ ਨਹੀਂ ਮਿਲਣੀ ਸੀ। ਸੋ ਗੁਰੂ ਪਿਆਰੀ ਸੰਗਤ ਜੀਓ, ਬੇਨਤੀ ਹੈ ਜੀ, ਜਿਸ ਤਰ੍ਹਾਂ ਆਪਾਂ ਆਪਣੇ ਮਨਪਸੰਦ ਗਾਣਿਆਂ ਨੂੰ ਜਾਂ ਪੋਸਟਾਂ ਨੂੰ ਲਾਈਕ ਸ਼ੇਅਰ ਕਰਦੇ ਹਾਂ ਜੀ, ਕਿਰਪਾ ਕਰਿਆ ਕਰੋ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ, ਕਿਉਂਕਿ ਇਹ ਚੈਨਲ ਮੇਰਾ ਆਪਣਾ ਨਿੱਜੀ ਚੈਨਲ ਨਹੀਂ, ਤੁਹਾਡਾ ਸਾਰਿਆਂ ਦਾ। ਸੰਗਤ ਰਲ ਕੇ ਗੁਰੂ ਇਤਿਹਾਸਕ ਸਥਾਨਾਂ ਤੇ ਦਰਸ਼ਨਾਂ ਦੀ ਸਾਂਝ ਪਾਉਂਦਾ ਰਹਾ, ਜੋ ਗੁਰੂ ਸਾਹਿਬ ਕਿਰਪਾ ਕਰਕੇ ਦਰਸ਼ਨ ਬਖਸ਼ਣਗੇ। ਸੋ ਸਾਰੇ ਵੀਰ ਭੈਣਾਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਪਿਆਰ ਬਖਸ਼ਦੇ ਹੋ ਆਪ। ਆਪ ਚਾਹੇ ਆਪਣਾ ਪਰਿਵਾਰ ਹੈ ਜੋ ਛੋਟਾ ਹੈ ਤੇ ਹੌਲੀ ਹੌਲੀ ਦਿਨ ਪਰ ਦਿਨ ਬਹੁਤ ਹੌਲੀ ਹੌਲੀ ਵੱਧ ਰਿਹਾ, ਪਰ ਫਿਰ ਵੀ ਮਨ ਨੂੰ ਖੁਸ਼ੀ ਹੁੰਦੀ ਆ ਕਿ ਇੱਕ ਇੱਕ ਕਰਕੇ ਗੁਰੂ ਗੋਬਿੰਦ ਸਿੰਘ ਜੀ ਦੇ ਧੀਆਂ ਪੁੱਤਰ ਜੁੜ ਰਹੇ ਹਨ। ਕਮੈਂਟ ਜ਼ਰੂਰ ਕਰਿਆ ਕਰੋ। ਆਪਾਂ ਦੀ ਆਦਤ ਹੈ, ਆਪਾਂ ਨਾ ਦੂਸਰੀਆਂ ਵੀਡੀਓਆਂ ਜਾਂ ਪਿਕਚਰਾਂ ਦੇ ਉੱਪਰ ਸਿਰਾ ਜਾਂ ਨਾਈਸ ਜਾਂ ਉਹ ਤਾਂ ਬੜਾ ਛੇਤੀ ਲਿਖ ਦਿੰਦੇ, ਪਰ ਵਾਹਿਗੁਰੂ ਪਤਾ ਨਹੀਂ ਕਿਉਂ ਨਹੀਂ ਲਿਖ ਆਉਂਦਾ। ਸੋ ਵਾਹਿਗੁਰੂ ਲਿਖ ਕੇ ਰਸਨਾ ਪਵਿੱਤਰ ਜ਼ਰੂਰ ਕਰਿਆ ਕਰੋ।
ਤੇ ਸ੍ਰੀ ਫਤਿਹਗੜ੍ਹ ਸਾਹਿਬ ਪਹੁੰਚ ਕੇ ਆਪ ਜੀ ਨਾਲ ਦਰਸ਼ਨਾਂ ਦੀ ਸਾਂਝ ਜ਼ਰੂਰ ਪਾਵਾਂਗੇ। ਆਪ ਜੀ ਦੀਆਂ ਵੀ Param Grewal official channel ਦੇ ਜਿੰਨੇ ਵੀ ਮੇਰੇ ਵੀਰ ਭੈਣ ਜਾਂ ਮੇਰੇ ਬਜ਼ੁਰਗ ਹਨ, ਆਪਾਂ ਸਾਰੇ ਰਲ ਕੇ ਸਾਹਿਬਜ਼ਾਦਿਆਂ ਜੀ ਦੇ live ਦੇ ਵਿੱਚ ਆਪ ਜੀ ਨੂੰ ਦਰਸ਼ਨ ਕਰਵਾਵਾਂਗਾ। ਹੋਵੇ ਤਾਂ ਗੁਰੂ ਕੀ ਸੰਗਤ ਬਖਸ਼ਣ ਯੋਗ ਹੈ ਜੀ, ਮਾਫ ਕਰਨਾ। ਕਿਰਪਾ ਕਰਕੇ ਪਿਆਰ ਜ਼ਰੂਰ ਬਖਸ਼ੋ ਜੀ, ਚੈਨਲ ਨੂੰ ਪਿਆਰ ਜ਼ਰੂਰ ਬਖਸ਼ੋ। ਤੁਹਾਡੇ ਪਿਆਰ ਦੇ ਨਾਲ ਹੀ ਇਹ ਚੈਨਲ ਚੱਲਦਾ। ਚੈਨਲ ਚਲਾਉਣ ਦਾ ਮਕਸਦ ਸਿਰਫ ਇੰਨਾ ਹੀ ਹੈ ਜੀ ਕਿ ਆਪਾਂ ਗੁਰੂ ਘਰ ਦੇ ਇਤਿਹਾਸਕ ਸਥਾਨਾਂ ਦੀ ਸਾਂਝ ਤੁਹਾਡੇ ਨਾਲ ਪਾਉਂਦੇ ਰਹੀਏ, ਗੁਰੂ ਸਾਹਿਬ ਜੀ ਦਾ ਇਤਿਹਾਸ ਦੀ ਸਾਂਝ ਤੁਹਾਡੇ ਨਾਲ ਪਾਉਂਦੇ ਰਹੀਏ ਤੇ ਗੁਰੂ ਸਾਹਿਬ ਦੇ ਜੀਵਨ ਸਾਖੀਆਂ ਦੀ ਸਾਂਝ ਤੁਹਾਡੇ ਨਾਲ ਪਾਉਂਦੇ ਰਹੀਏ। ਸੋ ਆਪ ਵੀ ਬਹੁਤ ਪਿਆਰ ਬਖਸ਼ਦੇ ਹੋ, ਇਸੇ ਤਰ੍ਹਾਂ ਹੀ ਚੈਨਲ ਨਾਲ ਜੁੜੇ ਰਹਿਣਾ ਜੀ। ਤਾਂ ਆਪ ਜੀ ਨੂੰ ਦਰਸ਼ਨ ਕਰਵਾਵਾਂ। ਥੋੜ੍ਹੀ ਦੇਰ ਤੱਕ ਫਤਿਹਗੜ੍ਹ ਸਾਹਿਬ ਵਿਖੇ ਗੁਰੂ ਪਾਤਸ਼ਾਹ ਦੀ ਕਿਰਪਾ ਨਾਲ ਪਹੁੰਚ ਜਾਵਾਂਗੇ ਤੇ ਆਪ ਜੀ ਦੇ ਨਾਲ ਦਰਸ਼ਨਾਂ ਦੀ ਸਾਂਝ ਪਾਵਾਂਗੇ ਜੀ। ਉਤਨੀ ਦੇਰ ਤੱਕ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।